ਤੇ ਅਗਲੀ ਗੱਲ ਕਰੀਏ ਜਿਹੜੇ ਦਰਬਾਰ ਸਾਹਿਬ ਦੇ ਮਾਮਲੇ ਦੇ ਵਿੱਚ ਜਿਹੜੀਆਂ ਧਮਕੀਆਂ ਆਪਾਂ ਦੇਖ ਰਹੇ ਹਾਂ, ਈਮੇਲਾਂ ਜਿਹੜੀਆਂ ਆ ਰਹੀਆਂ ਨੇ ਸ਼ਰਮਾ ਜੀ, ਧਮਕੀ ਵਾਲੀ ਤਾਂ ਕਹਿੰਦੇ ਨੌਵੀਂ ਈਮੇਲ ਆ ਗਈ, ਪਰ ਸਾਹਿਬ ਕਹਿੰਦੇ ਅਸੀਂ ਦੋਸ਼ੀਆਂ ਤੱਕ ਬਸ ਪਹੁੰਚੇ ਪਏ ਹਾਂ।
ਬਿਲਕੁਲ ਜੀ, ਕੱਲ ਮੁੱਖ ਮੰਤਰੀ ਭਗਵੰਤ ਮਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਗਏ ਸੀ।
ਹੂੰ ਹੂੰ
ਉੱਥੇ ਉਹ ਮੀਡੀਆ ਰੂਬਰੂ ਵੀ ਹੋਏ ਨੇ ਤੇ ਜਾਣਕਾਰੀ ਮਿਲ ਰਹੀ ਹੈ ਕਿ ਸੂਚਨਾ ਕੇਂਦਰ 'ਚ ਐਡਵੋਕੇਟ ਰਣਜੀਤ ਸਿੰਘ ਧਾਮੀ ਨਾਲ ਵੀ ਮੁਲਾਕਾਤ ਹੋਈ ਹੈ, ਇਸ ਮਸਲੇ ਨੂੰ ਲੈ ਕੇ ਗੱਲ ਹੋਈ।
ਠੀਕ ਹੈ ਜੀ।
ਹਾਂ, ਹੁਣ ਮੈਨੂੰ ਨਹੀਂ ਪਤਾ ਕਿ ਉਹ ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ ਨਾਲ ਗੱਲ ਹੋਈ ਹੈ ਜਾਂ ਨਹੀਂ ਹੋਈ, ਜਾਂ ਇਕੱਲੀ ਇਸੇ ਈਮੇਲ ਜਿਹੜੀ ਧਮਕੀਆਂ ਭਰੀਆਂ ਰਹੀ ਉਹਨੂੰ ਲੈ ਕੇ ਗੱਲ ਹੋਈ।
ਹੂੰ ਹੂੰ
ਪਰ ਮੁੱਖ ਮੰਤਰੀ ਭਗਵੰਤ ਮਾਨ ਜੀ ਇੰਨਾ ਤਾਂ ਦੱਸ ਦੇਣ ਫਿਰ ਕਿ ਇੰਨੇ ਦਿਨਾਂ ਤੱਕ ਕਾਰਵਾਈ ਕਿਉਂ ਨਹੀਂ, ਤੇਰਾਂ ਚੌਦਾਂ ਦਿਨ ਹੋ ਗਏ ਲਗਭਗ, ਲਗਾਤਾਰ ਇੱਕ ਈਮੇਲ ਦੋ ਈਮੇਲ, ਤੇ ਦਮ ਤਾਂ ਇਹ ਭਰਿਆ ਜਾ ਰਿਹਾ ਸੀਗਾ ਕਿ ਵੀ ਸਾਡੀਆਂ ਟੀਮਾਂ ਉਹ ਤਾਮਿਲਨਾਡੂ ਤੱਕ ਚੱਲ ਗਈਆਂ ਜੀ, ਇੱਥੇ ਤੱਕ ਕਨੈਕਸ਼ਨ ਜੁੜਿਆ ਜੀ, ਉੱਥੇ ਤੱਕ ਪਹੁੰਚ ਗਈਆਂ ਜੀ, ਹਾਂ ਜੀ ਦੁਬੇ ਹੈ ਜੀ ਬੰਦਾ ਜੀ, ਇਹ ਮੁੱਖ ਉਹ ਸੀਗਾ ਜੀ ਜਿਹੜਾ, ਤੇ ਜੇ ਮੁੱਖ ਬੰਦਾ ਫੜ ਲਿਆ ਉਹ ਤੋਂ ਬਾਅਦ ਵੀ ਮੇਲਾਂ ਕਿੱਥੋਂ ਆਈ ਜਾਂਦੀ?
ਹੂੰ ਹੂੰ
ਉਸੇ ਉਸੇ ਢੰਗ ਤਰੀਕੇ ਚ ਉਹੀ ਈਮੇਲ ਲਗਾਤਾਰ ਕਿਵੇਂ ਆ ਰਹੀ?
ਹੂੰ
ਜਦ ਤਾਂ ਆਪਾਂ ਗੱਲ ਕਰ ਰਹੇ ਸੀ ਜਦ ਤਾਂ ਚੌਥੀ ਪੰਜਵੀਂ ਈਮੇਲਾਂ ਦੀ ਗੱਲ ਸੀ, ਤੇ ਹੁਣ ਤਾਂ ਛੇ ਹੋ ਗਈਆਂ, ਫਿਰ ਸੱਤ ਹੋ ਗਈਆਂ, ਤੇ ਕੱਲ ਸ਼ਾਮ ਤੱਕ ਜਾਂਦੇ ਜਾਂਦੇ ਕਹਿੰਦੇ ਨੌਵੀਂ ਈਮੇਲ ਵੀ ਆ ਗਈ ਜੀ।
ਨੌ ਹੋ ਹੂੰ
ਤੇ ਹੁਣ ਤਾਂ ਅੰਮ੍ਰਿਤਸਰ ਕੋਰਟ ਨੂੰ ਵੀ ਧਮਕੀ ਭਰੀ ਈਮੇਲ ਆ ਗਈ। ਮੁੱਖ ਮੰਤਰੀ ਭਗਵੰਤ ਮਾਨ ਦਰਬਾਰ ਸਾਹਿਬ ਦੇ ਚੁਗਿਰਦੇ 'ਚ ਖੜ ਕੇ ਕਹਿ ਰਹੇ ਸੀਗੇ ਮੀਡੀਆ ਨਾਲ ਗੱਲ ਕਰਦੇ ਆ ਵੀ ਕਿ ਮੈਨੂੰ ਵੀ ਭੇਜੀਆਂ ਨੇ ਕੁਝ ਮੇਲਾਂ ਜੀ, ਹੈਨਾ, ਸਾਡੀ ਟੀਮਾਂ ਲੱਗੀਆਂ ਨੇ, ਅਜੇ ਮੈਂ ਸਾਰਾ ਕੁਝ ਦੱਸ ਨਹੀਂ ਸਕਦਾ, ਬਸ ਅਸੀਂ ਬਹੁਤ ਨੇੜੇ ਪਹੁੰਚ ਗਏ।
ਹੂੰ
ਭਰਾਵਾ ਜਿਹੜਾ ਧਮਕੀਆਂ ਦੇਈ ਜਾਂਦਾ, ਜੇ ਉਹਨੇ ਕੋਈ ਕਾਰਾ ਕਰਤਾ ਫਿਰ ਤੁਹਾਡੇ ਨੇੜੇ ਪਹੁੰਚਣ ਨੂੰ ਕੀ ਕਰਨਾ?
ਸਹੀ।
ਜੇ ਉਹ ਇੰਨਾ ਫਰੋਡੀ ਆ ਤੇ ਉਹਦੇ ਬਾਵਜੂਦ ਤੁਸੀਂ ਪਹੁੰਚ ਕਿਉਂ ਨਹੀਂ ਪਾ ਰਹੇ? ਸਵਾਲ ਤਾਂ ਤੁਹਾਡਾ ਵੀ ਹੈ ਨਾ।
ਹੂੰ
ਮਤਲਬ ਮੈਂ ਪਹਿਲੇ ਦਿਨ ਵੀ ਗੱਲ ਕਰ ਰਿਹਾ ਸੀ ਕਿ ਰਾਜਨੀਤਿਕ ਬਿਆਨ ਤਾਂ ਤੁਸੀਂ ਬਹੁਤ ਛੇਤੀ ਪੜ੍ਹ ਕੇ ਕਾਰਵਾਈ ਕਰ ਲੈਂਦੇ ਹੋ, ਹੈਨਾ, ਉੱਥੇ ਤਾਂ ਜਵਾਬ ਦੇਣੇ ਤੁਹਾਨੂੰ ਬਹੁਤ ਛੇਤੀ ਆ ਜਾਂਦੇ ਨੇ।
ਹੂੰ ਸਹੀ।
ਇੱਥੇ ਜਿੱਥੇ ਕਾਰਵਾਈ ਦੀ ਲੋੜ ਆ ਉੱਥੇ ਤੁਸੀਂ ਤੁਹਾਡੇ ਇੰਨੇ ਇੰਨੇ ਦਿਨ ਲੰਘ ਗਏ ਤੇ ਤੁਹਾਡੀਆਂ ਏਜੰਸੀਆਂ, ਤੁਹਾਡੇ ਸਾਈਬਰ ਸੈੱਲ, ਤੁਹਾਡੀਆਂ ਕੇਂਦਰ ਨਾਲ ਰਾਬਤਾ, ਕੋਈ ਚਿੱਠੀ ਪੱਤਰ ਕੇਂਦਰ ਨੂੰ ਲਿਖਿਆ ਇਸ ਮਸਲੇ ਤੇ?
ਹੂੰ
ਕੋਈ ਗ੍ਰਹਿ ਮੰਤਰੀ ਨੂੰ ਫੋਨ ਫੋਨ ਮਿਲਾ ਕੇ ਉਹਨਾਂ ਦੇ ਦਫ਼ਤਰ ਨੂੰ ਕੋਈ ਸੂਚਨਾ ਦਿੱਤੀ ਹੈ?
ਨਾ।
ਕੋਈ ਇਹਦੇ ਲਈ ਬੈਠਕ ਦਿੱਲੀ ਜਾ ਕੇ ਕੀਤੀ ਹੈ?
ਹੂੰ
ਇਹ ਇੱਕ ਧਾਰਮਿਕ ਸਥਾਨ ਦਾ ਮਸਲਾ ਨਹੀਂ ਹੈ, ਇਹ ਸਮੁੱਚੀ ਲੁਕਾਈ ਦੇ ਵਿਸ਼ਵਾਸ ਦਾ ਮਸਲਾ ਹੈ।
ਜੀ।
ਤੇ ਤੁਸੀਂ ਉਸ ਵਿਸ਼ਵਾਸ ਨੂੰ ਬਹਾਲੀ ਦੇ ਲਈ ਕੀ ਕਰ ਰਹੇ ਹੋ?
ਹੂੰ
ਸਰਕਾਰ ਹੋ ਕੇ ਜੇ ਤੁਹਾਡੇ ਪੱਲੇ ਕੁਝ ਨਹੀਂਗਾ, ਫਿਰ ਸਰਕਾਰ ਕਾਹਦੀ ਹੋ? ਤੇ ਇਸ ਲਈ ਇਹ ਬਹੁਤ ਨਾਕਾਮੀ ਭਰਿਆ ਔਰ ਨਲਾਇਕੀ ਭਰਿਆ ਵਰਤਾਰਾ, ਇਹ ਦਾ ਵੀ ਪ੍ਰਗਟਾਵਾ ਹੈ।
ਹੂੰ ਹੂੰ ਹੂੰ
ਤੇ ਤੁਸੀਂ ਉੱਥੇ ਜਾ ਕੇ ਆਪ ਲੱਭਣਾ ਸੀ ਕੁਝ, ਜਾਇਆ ਇਹ ਠੀਕ ਹੈ, ਤੇ ਤੁਸੀਂ ਇਹ ਨਰੇਟਿਵ ਸਿਰਜਣ ਦੀਆਂ ਕੋਸ਼ਿਸ਼ਾਂ ਕਰਦੇ ਹੋ ਕਿ ਦੇਖੋ ਜੀ ਮੈਂ ਤੁਰਿਆ ਫਿਰ ਰਿਹਾ, ਬਸ ਮਸਲਾ ਹੱਲ ਹੈ।
ਹੂੰ ਹੂੰ
ਔਰ ਜੀ ਮੈਂ ਚੰਡੀਗੜ੍ਹ ਤੋਂ ਡੈਮ ਨੂੰ ਭੱਜਦੇ ਸੀ ਨਾ ਕਿ ਹਾਂ ਮੈਂ ਨੰਗਲ ਚੱਲਿਆ, ਨੰਗਲ ਆ ਗਿਆ।
ਹਾਂਜੀ।
ਸੋ ਇਹ ਉਸੇ ਤਰ੍ਹਾਂ ਦੀ ਇੱਕ ਪ੍ਰਕਿਰਿਆ ਤੁਸੀਂ ਅਪਣਾ ਰਹੇ ਹੋ। ਧਰਾਤਲ ਤੇ ਹਕੀਕਤ ਦੇ ਵਿੱਚ ਸਰਕਾਰ ਵਾਂਗ ਰਿਐਕਟ ਕਰਕੇ ਮਸਲੇ ਸੁਲਝਾਣੇ ਸਿੱਖੋ ਜਨਾਬ।
ਹਾਂਜੀ ਬਿਲਕੁਲ। ਤੇ ਨਾਲੇ ਜਿਹੜੀ ਗੱਲ ਇਹ ਆਪ ਕਰ ਰਹੇ ਨੇ ਵੀ ਮੈਨੂੰ ਵੀ ਆਈਆਂ ਨੇ ਈਮੇਲਸ, ਤੇ ਇਸ ਤੋਂ ਪਹਿਲਾਂ ਤਾਂ ਕੋਈ ਇੰਕਸ਼ਾਫ ਤਾਂ ਕੀਤਾ ਨਹੀਂ ਤੁਸੀਂ? ਤੁਹਾਡੇ ਦਫ਼ਤਰ ਵੱਲੋਂ ਨਹੀਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਧਮਕੀਆਂ ਰਹੀਆਂ ਨੇ? ਤੇ ਜੇਕਰ ਮੁੱਖ ਮੰਤਰੀ ਨੂੰ ਵੀ
ਉਹ ਉਹ ਨਹੀਂ ਪ੍ਰਵੀਨ ਜੀ, ਉਹ ਗੱਲ ਕਰ ਰਹੇ ਨੇ ਕਿ ਜਿਹੜੀਆਂ ਧਮਕੀਆਂ ਸ਼੍ਰੀ ਦਰਬਾਰ ਸਾਹਿਬ ਨੂੰ ਆਈਆਂ ਨੇ, ਉਹਨਾਂ ਚੋਂ ਇੱਕ ਈਮੇਲ ਇਹਨਾਂ ਨੂੰ ਵੀ ਟੈਗ ਕੀਤੀ ਗਈ ਨੇ, ਉਹਦਾ ਜ਼ਿਕਰ
ਹੂੰ ਹੂੰ ਉਹਦਾ ਜ਼ਿਕਰ ਕਰ ਰਹੇ ਨੇ। ਪਰ ਤੁਹਾਡਾ ਇੰਟੈਲੀਜੈਂਸ ਕੀ ਕਰ ਰਿਹਾ? ਮਤਲਬ ਤੁਹਾਨੂੰ ਤਾਂ ਮੁੱਖ ਮੰਤਰੀ ਨੂੰ ਟੈਗ ਕਰ ਕਰਕੇ ਲੋਕ ਈਮੇਲਾਂ ਕਰ ਰਹੇ ਨੇ।